ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਤੇ ਹੋਰ ਸਾਰੇ ਮੇਰੇ ਵੀਰ ਠੀਕ ਠਾਕ ਆ? ਸਾਰਿਆਂ ਦੇ ਜਾਨਵਰ ਠੀਕ ਠਾਕ ਆ? ਲਓ ਜੀ ਬਾਈ, ਜਾਨਵਰ ਆਪਾਂ ਛੱਡਤੇ ਆ, ਦੋ ਹੀ ਛੱਡੇ ਹਜੇ, ਇੱਕ ਹੋਰ ਛੱਡਣਾ, ਇੱਕ ਦੋ ਹੋਰ ਛੱਡਣੇ। ਤੇ ਗੁਲਾਬੀ ਟੂਸੇ ਬਗਲ ਵਾਲੀ ਕਬੂਤਰੀ ਤੇ ਇੱਕ ਨਵਾਂ ਉਹ, ਇੱਕ ਹੋਰ ਨਵਾਂ ਛੱਡਣਾ ਰੱਤਾ। ਤੇ ਬਾਈ ਆਪਣੇ ਦੋਵੇਂ ਨਹੀਂ ਆਏ, ਨਾ ਮੌਜਾ ਆਇਆ ਤੇ ਉਹ ਵੀ ਰਾਤ ਇੱਥੋਂ ਉੱਡ ਗਿਆ ਸੀ, ਪਤਾ ਨਹੀਂ ਕਿੱਥੇ ਡਿੱਗ ਡੁੱਗ ਪਿਆ ਸੀਗਾ। ਆ ਜਾਂਦੇ ਦੋ ਕੇਰਾਂ ਛੱਡੇ। ਲਓ ਜੀ ਬਾਈ, ਬੱਚੇ ਬਾਹ ਤੇ, ਇੱਕ ਬੱਚਾ ਇਹਦੇ ਤੇ ਡੋਰ ਤੇ ਆ, ਇੱਕ ਇਹਦੇ, ਦੋ ਕਬੂਤਰੀਆਂ। ਤੇ ਬਾਈ ਆਪਣਾ ਝਾਲਰ ਬਗਲ ਵਾਲਾ, ਹਰੀ ਝਾਲਰ ਤੇ ਇੱਕ ਗੁਲਾਬੀ ਬਗਲ ਸੀ, ਉਹ ਕੱਲ੍ਹ ਡਿੱਗ ਪਿਆ ਸੀ, ਉਹਦਾ ਵੀ ਨਹੀਂ ਕੋਈ ਪਤਾ ਲੱਗਿਆ। ਤੇ ਮੌਜੇ ਦਾ ਤਾਂ ਪਤਾ ਕੋਈ ਮੂੰਹ ਸਿਰ ਬਣਿਆ ਹੀ ਨਹੀਂਗਾ। ਕਰ ਲਾ ਫੋਕਸ। ਵਾਟਰ ਵਾਸਤੇ ਬੈਠੇ। ਲਓ ਜੀ ਬਾਈ, ਆਹ ਕੱਢਿਆ ਸੀਗਾ ਤੇ ਇਹਨੂੰ ਬਹਿ ਗਿਆ ਸੀਗਾ ਆਰਾਮਦਾਰੀ ਨਾਲ ਬਾਲਿਆ ਸੀ ਮੈਂ, ਕੱਢਿਆ ਡੁੱਗਣਾ ਪਵੇ, ਬੈਠਾ ਮਸਾਂ ਹੀ ਛਤਰੀ ਤੇ। ਤੇ ਬੱਚੇ ਬੁੱਚੇ ਪਾਏ ਪਏ, ਇੱਕ ਅੱਧਾ ਇਹਨਾਂ 'ਚ ਹੋਰ ਛੱਡ ਕੇ ਬਹਿਣੇ ਆ। ਤੇ ਦੋ ਫਿਰਦੇ ਆ ਬਾਈ, ਇੱਕ ਤਾਂ ਆਪਣੀ ਟੂਸੇ ਬਗਲ ਵਾਲੀ ਤੇ ਇੱਕ ਰੱਤਾ ਜਿਹਾ ਛੱਡਿਆ। ਹੁਣ ਉਹਨਾਂ ਕਬੂਤਰੀਆਂ 'ਚ ਵੇਹਣੇ ਆ, ਕੋਈ ਛੱਡ ਕੇ ਵੇਹਣੇ ਆ। ਆ ਮੌਂਟੀ ਜੀ ਦੀਂਹਦੀ ਆ ਨਾ ਜਿਹੜੀ, ਆ ਦਿਸੀ ਜਾਂਦੀ ਆ, ਇਹਦੇ ਤੇ ਕਬੂਤਰ ਬੈਠਾ ਵਾ, ਐ ਨਹੀਂ ਪਤਾ ਵੀ ਕਿਹਦਾ ਬੈਠਾ ਆ। ਤੇ ਸਾਲਾ ਜੋਤ ਨੂੰ ਮੈਂ ਕਿਹਾ ਸੀ ਵੇਖ ਆ, ਜੋਤ ਗਿਆ ਹੀ ਨਹੀਂ। ਤੇ ਵਾਟਰ ਬਾਕਸ ਤੇ ਵੀ ਦੋ ਬੈਠੇ ਆ। ਹੁਣ ਐ ਨਹੀਂ ਪਤਾ ਆਪਣਾ ਬਈ ਜਿਹੜਾ ਰਾਤ ਗਵਾਚਿਆ, ਰਾਤ ਉੱਡਿਆ ਬੈਠੇ ਦੋ। ਇਹ ਆ ਬੈਠਾ, ਪਤਾ ਨਹੀਂ ਕਿੱਧਰੋਂ ਧੱਕੇ ਧੁੱਕੇ ਖਾ ਕੇ ਆਇਆ ਇਹ। ਤੇ ਲਓ ਜੀ ਬਾਈ, ਆਪਾਂ ਦੂਜੇ ਕਬੂਤਰ ਲਾ ਲਿਆਈਏ। ਕਬੂਤਰੀਆਂ ਬਾਂਗਾ ਸੀਗੀਆਂ ਉੱਤੇ ਤੇ ਉਹਨਾਂ ਨੂੰ ਲਾ ਲਈਏ। ਚੱਲੇ ਆਪਾਂ ਲਾਉਣ। ਲਓ ਜੀ ਬਾਈ ਜੀ, ਲਾ ਦਈਏ ਆਪਾਂ ਯਾਰ ਕਬੂਤਰੀਆਂ। ਲਓ ਬਾਈ, ਆਹ ਸਾਲਾ ਝਾਲਰ ਬਗਲ ਵਾਲਾ ਆ ਗਿਆ ਛਤਰੀ ਤੇ, ਜਮਾਂ ਮਰਿਆ ਪਿਆ ਇਹ। ਤੇ ਮੈਂ ਨਾ ਚੱਲ ਕਬੂਤਰੀ ਬਹਿ ਜੇ, ਦੋਵੇਂ ਇਕੱਠੇ ਹੀ ਲਾ ਦਿਆਂ, ਕਬੂਤਰੀ ਆ ਜਾਂਦੀ। ਤੇ ਇਹਦਾ ਸਾਲੇ ਦਾ ਜਲੂਸ ਨਿਕਲਿਆ ਪਿਆ, ਕੱਲ੍ਹ ਦਾ ਭੁੱਖਾ ਪਾਣੀ ਦਾ ਤਿਹਾਇਆ। ਤੇ ਹੁਣ ਇਹਨੂੰ ਤਾੜ ਕੇ ਵੇਹਣੇ ਜੇ ਤੜ ਗਿਆ ਤਾਂ। ਬਾਈ ਇਹ ਨਾ ਜੇ ਸਿੱਧਾ ਆ ਗਿਆ ਤਾਂ ਠੀਕ ਹੈ, ਜੇ ਨਾ ਸਿੱਧਾ ਆਇਆ ਚਲੋ ਇਹਦੀ ਇੱਛਾ। ਜੇ ਸਿੱਧਾ ਆ ਗਿਆ ਬਾਈ ਛੱਡਾਂਗੇ ਜ਼ਰੂਰ, ਬਹੁਤ ਚੰਗੀ ਜੋੜੀ ਦਾ ਇਹ। ਤਾੜ ਕੇ ਲਿਆਉਣੇ ਜੇ ਤੜ ਗਿਆ ਤਾਂ। ਲਓ ਜੀ ਬਾਈ, ਜਿਹੜਾ ਕੱਲ੍ਹ ਆਪਣਾ ਕਬੂਤਰ ਉਹ ਸੀਗਾ ਡਿੱਗ ਪਿਆ ਸੀ, ਉਹ ਹੁਣ ਆਇਆ ਬਾਈ, ਆ ਗਿਆ।
ਕੱਲ੍ਹ ਨੂੰ ਵੇਖਾਂਗੇ, ਛੱਡਾਂਗੇ ਇਹਨੂੰ, ਕੀ ਕਰਦਾ ਜੀ। ਬਾਈ ਕਬੂਤਰ ਬੰਨ੍ਹਤਾ, ਕਬੂਤਰੀ ਆਫਰ ਦੀ ਮੌਸਮ ਹੋ ਗਿਆ ਖਰਾਬ ਤੇ ਇਹਨੂੰ ਬਾਈਏ। ਤੇ ਨੇਰ ਦਾ ਕੋਈ ਪਤਾ ਨਹੀਂ ਕੀ ਬਣ ਜਾਣਾ ਬਾਈ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਲਓ ਬਾਈ ਜੀ, ਖੁੱਡੇ ਸਾਫ਼ ਕਰਨ ਲੱਗੇ ਮੈਂ ਤੇ ਜੋਤ। ਜੋਤ ਦਾ ਹਾਲ ਵੇਖ ਲਓ ਕੀ ਆ। ਸਿਰ ਮੈਂ ਕਿਹਾ ਧੋ ਲਾ ਯਾਰ, ਫੱਕ ਜੀ ਵੜੀ ਪਈ ਹੈ ਵਿੱਚ। ਤੇ ਕਾਫੀ ਟਾਈਮ ਹੋ ਗਿਆ ਹੁੰਦਾ, ਸਾਹ ਸੂਹ ਲੈ ਲਿਆ ਸੀ। ਤੇ ਲਓ ਬਾਈ ਜੀ, ਵੱਡੇ ਖੁੱਡੇ ਦਿਖਾ ਦਿੰਦੇ, ਇਕੱਲੇ ਵੱਡੇ ਹੀ ਕੀਤੇ ਆ। ਮੈਂ ਕਿਹਾ ਦੂਜੇ ਕੱਲ੍ਹ ਨੂੰ ਕਰਦੇ ਆ, ਖੰਭ ਖੁੰਭ ਜੇ ਬਾਹਲੇ ਹੋਏ ਪਏ ਸੀ ਉਹਨਾਂ 'ਚ। ਤੇ ਵੱਡਾ ਖੁੱਡਾ ਆਪਾਂ ਸਾਫ਼ ਕਰਤਾ। ਲਓ ਜੀ ਬਾਈ, ਪੱਠੇ ਪਾਏ ਪਏ ਆ। ਪੱਠੇ ਪਾ ਕੇ ਆਪਾਂ ਨਹਾਉਣ ਲੱਗ ਪਏ, ਨਾਲ ਹੀ ਆਇਆ। ਤੇ ਹੁਣ ਕੱਢ ਦਈਏ ਪਸ਼ੂ ਬਾਹਰ, ਕਿਉਂਕਿ ਇੱਥੇ ਮੱਝ ਨੂੰ ਧੁੱਪ ਹੁੰਦੀ ਹੈ, ਤਾਂ ਕਰਕੇ। ਤੇ ਇਸ ਕਰਕੇ ਨਹੀਂ, ਪੱਠੇ ਪਹਿਲਾਂ ਪਾਤੇ ਸੀ, ਪੱਠੇ ਪਾ ਕੇ ਅਸੀਂ ਨਹਾਉਣ ਲੱਗ ਪਏ। ਤੇ ਹੁਣ ਆਪਾਂ ਪਸ਼ੂ ਕੱਢ ਕੇ ਬਾਹਰ, ਪਸ਼ੂ ਖੜ੍ਹੇ ਆ ਤੇ ਉੱਧਰ ਬੰਦਾ ਚੱਕੀ ਫਿਰਦਾ ਡਾਂਗ। ਤੇ ਪਸ਼ੂ ਕੱਢ ਦਈਏ ਵੀ, ਪਸ਼ੂ ਕੱਢ ਕੇ ਮਿਲਦੇ। ਲਓ ਜੀ ਬਾਈ, ਬਦਾਮ ਭਿਉਂ ਕੇ ਹਟੇ ਸੀਗੇ, ਦੋ ਕਬੂਤਰ ਆਵੇ ਤੇ ਕਬੂਤਰੀਆਂ ਇੱਕ ਨਿੱਕੇ ਜਾਲ 'ਚ ਆ ਬੈਠੀਆਂ ਤੇ ਬੱਚੇ ਆ ਬਾਈ ਆਹ। ਤੇ ਇਹਦੇ 'ਚ ਦੋ ਕਬੂਤਰੀਆਂ, ਇੱਕ ਉਹ ਬੈਠੀ, ਇੱਕ ਵੀ ਬੈਠੀ ਆ। ਲਓ ਜੀ ਬਾਈ, ਆਹ ਕਬੂਤਰੀਆਂ ਜਾਲਾਂ 'ਚ ਪਾਉਣੀਆਂ, ਆਂਡੇ ਲਾਈ ਜਾਂਦੀਆਂ ਮੁੜ ਕੇ ਮਿਲ ਮਿਲ ਕੇ, ਤਾਂ ਕਰਕੇ ਇਹਨਾਂ ਨੂੰ ਬਾਹਰ ਬੂਰ ਕੱਢਦੇ ਆ, ਮੁੜ ਕੇ ਕੱਢਾਂਗੇ। ਤੇ ਇਹਨਾਂ ਨੂੰ ਵਿੱਚੋਂ ਕੁਛ ਕਬੂਤਰ ਆ, ਸਾਡਾ ਬੰਦਾ ਉਹ ਫਿਰਦਾ, ਗੁੱਸੇ ਆ ਮੇਰੇ ਨਾਲ। ਤੇ ਛਤਰੀਆਂ ਲੱਗੀਆਂ ਪਈਆਂ, ਜਾਲਾਂ 'ਚ ਪਾਵਾਂਗੇ। ਦੂਜਾ ਫਿਰਦਾ, ਪਸ਼ੂ ਕੱਢਤੇ ਬਾਈ ਬਾਹਰ। ਲਓ ਬਾਈ ਜੀ, ਆਪਾਂ ਧਾਰ ਲਈ ਆ ਕੱਢ ਤੇ ਹੁਣ ਆਪਾਂ ਚੱਲੇ ਆਂ ਹਰੀਕੇ ਕਲਾਂ, ਕਿਉਂਕਿ ਕਬੂਤਰ ਦੇ ਕੱਲ੍ਹ ਨੂੰ ਪਾਉਣੇ ਗੇੜੇ ਬਾਜੀ। ਆਪਾਂ ਜਿਹੜਾ ਮੜਾਕ ਛੱਡਣਾ ਸੀ ਉਹ ਉੱਥੇ ਫਿਰਦਾ ਤੇ ਇੱਕ ਬਾਈ ਜੱਸੇ ਦਾ ਕਬੂਤਰ ਫਿਰਦਾ ਉੱਥੇ। ਬਾਈ ਬਿਮਾਰ ਸੀ, ਬਾਈ ਦਾਖਲ ਸੀ ਤੇ ਉਹਦਾ ਕਬੂਤਰ ਵੀ ਆਪਾਂ ਉੱਥੇ ਸੰਭਾਲਣ ਨੂੰ ਲਗਾਏ ਸੀਗੇ। ਤੇ ਚਲੋ ਕੋਈ ਗੱਲ ਨਹੀਂ ਬਈ, ਹੁਣ ਆਪਾਂ ਚੱਲੇ ਆਂ ਹਰੀਕੇ ਕਲਾਂ ਕਬੂਤਰ ਚੱਕਣ, ਮਿਲਦੇ ਆਂ ਉੱਥੇ ਚੱਲ। ਬਾਈ ਜੀ, ਹਰੀਕੇ ਕਲਾਂ ਪਹੁੰਚ ਗਏ ਆਪਾਂ। ਇੱਧਰ ਨੂੰ ਲੱਗੀ ਜਾਂਦਾ। ਲਓ ਜੀ ਬਈ, ਆਹ ਆ ਗਿਆ ਆਪਣਾ ਬਾਈਆਂ ਵਾਲਾ ਕਬੂਤਰ ਮੜਾਕ ਛੱਡਣਾ ਸੀ ਜਿਹੜਾ, ਤੇ ਫਿਰ ਵਿੱਚੋਂ ਕੈਂਸਲ ਹੋ ਗਿਆ। ਤੇ ਆ ਬਾਈ ਦਾ ਜੱਸੇ ਦਾ ਆਪਣੇ ਕੋਲੇ ਸਾਂਭਣਾ, ਉਹਦੇ ਫਿਰ ਬਾਈ ਤਾਂ ਦਾਖਲ ਸੀਗਾ। ਇਹ ਬਾਈ ਜੱਸੇ ਵਾਲਾ ਬਰੜਾ। ਤੇ ਬਾਈ ਜੀ ਖੁੱਡੇ ਕਰਤੇ ਜੀ ਆਪਾਂ ਸਾਫ਼, ਓਕੇ ਰਿਪੋਰਟ ਕਰਤੀ ਵੱਡੇ ਖੁੱਡੇ ਦੀ।
ਲਓ ਜੀ, ਜੋਤ ਕਰੀ ਜਾਂਦਾ ਮੈਟ ਸਾਫ਼। ਦੂਜਾ ਵਿਛਾ ਦੀਂ ਜੋਤ, ਇਹ ਨਾ ਵਿਛਾਈਂ ਚੰਗਾ। ਹਾਂ, ਉਹ ਨਵਾਂ ਵਿਛਾ ਦੀਂ, ਫਿਰ ਪਿੱਠਾਂ ਦਾ ਪਤਾ ਲੱਗ ਜੂ। ਸਵਾਰ ਕੇ, ਸਵਾਰ ਕੇ ਝਾੜ ਦੇ ਫਿਰ ਇਹ। ਤੇ ਲੋ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਮੇਰਾ ਭਰਾ ਆਪਣੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੇਰਾ ਭਰਾ, ਮੈਂ ਆਹ ਹਰੇਕ ਵਲੌਗ 'ਚ ਕਹਿਣਾ ਜਦੋਂ ਤੋਂ ਸਟਾਰਟ ਕੀਤਾ ਚੈਨਲ ਉਦੋਂ ਤੋਂ। ਤੇ ਵੀਰ ਬਣੇ ਜ਼ਰੂਰ ਟਾਂਗੀਆਂ ਆਪਾਂ ਲਾਉਣੇ ਆ ਬਾਈ। ਤੇ ਉਹ ਲੱਗਿਆ ਪਿਆ ਤੇ ਪਸ਼ੂ ਬਈ ਧਾਰ ਧੂਰ ਆਪਾਂ ਕੱਢ ਕੇ ਗਏ ਸੀ, ਸ਼ੈਂਪੀ ਘਰੇ ਬੰਨ੍ਹ ਗਏ ਸੀ।